ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਪਿੰਡ ਰੱਖੜੀ ਬੰਨ੍ਹਣ ਗਈ ਜੀ। ਮੈਂ ਮੰਮੀ ਨੂੰ ਮਿਲੀ ਜੀ ਆਪਾਂ, ਤੇ ਮੈਂ ਚਾਚਾ ਜੀ ਲੜਕੀ ਨੂੰ ਮਿਲੀ ਜੀ, ਆਪਣੀ ਛੋਟੀ ਭੈਣ ਨੂੰ। ਹਾਂਜੀ, ਅਸੀਂ ਬਹੁਤ ਖੁਸ਼ ਹੋਈਆਂ ਮਿਲ ਕੇ ਜੀ, ਕਾਫੀ ਦੇਰ ਤੋਂ ਮਿਲੀਆਂ ਜੀ। ਉਂਝ ਤਾਂ ਤੁਹਾਨੂੰ ਪਤਾ ਜਾਇਆ ਨਹੀਂ ਜਾਂਦਾ ਪੇਕੀ, ਬਸ ਦਿਨ ਤਿਉਹਾਰ 'ਤੇ ਹੀ ਜਾਇਆ ਜਾਂਦਾ ਜੀ, ਘਰਾਂ 'ਚ ਕੰਮ ਕਾਰ ਹੀ ਇਹੋ ਜਿਹੇ ਹੁੰਦੇ ਆ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਅੰਦਰ। ਹੁਣ ਆਪਾਂ ਜੀ ਸਾਰੇ ਬੈਠ ਕੇ ਤੇ ਚਾਹ ਪਾਣੀ ਪੀ ਲਿਆ ਜੀ। ਹੁਣ ਆਪਾਂ ਬੰਨ੍ਹਦੇ ਹਾਂ ਰੱਖੜੀਆਂ। ਹਾਂਜੀ, ਭੂਆ ਜੀ ਹੁਣਾਂ ਨੇ ਰੱਖੜੀਆਂ ਡੈਡੀ ਦੇ ਵੀ ਬੰਨ੍ਹਤੀਆਂ ਜੀ, ਚਾਚਾ ਜੀ ਦੇ ਵੀ ਬੰਨ੍ਹੀ ਜਾਂਦੀਆਂ ਹੁਣ ਰੱਖੜੀਆਂ। ਤਿੰਨ ਭੂਆ ਜੀ ਆਈਆਂ ਹੋਈਆਂ ਸੀ ਮੇਰੀਆਂ ਜੀ, ਤੇ ਉਹਨਾਂ ਨੇ ਚਾਚਾ ਜੀ ਦੇ ਰੱਖੜੀਆਂ ਬੰਨ੍ਹੀਆਂ, ਤੇ ਜੀ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹੀ, ਚਾਚਾ ਜੀ ਦੇ ਲੜਕੇ ਦੇ। ਹਾਂਜੀ, ਇਹ ਮੇਰੇ ਚਾਚਾ ਚਾਚੀ ਜੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਜੀ, ਬਹੁਤ ਜ਼ਿਆਦਾ। ਕੋਈ ਇਹ ਫਰਕ ਹੀ ਨਹੀਂ ਵੀ ਚਾਚਾ ਚਾਚੀ ਆ, ਬਸ ਮਾਂ ਪਿਓ ਦੀ ਤਰ੍ਹਾਂ ਹੀ ਪਿਆਰ ਦਿੰਦੇ ਆ ਜੀ। ਤੇ ਆਪਾਂ ਜੀ ਰੱਖੜੀ ਹੁਣ ਵੀਰੇ ਦੇ ਬੰਨ੍ਹ ਦਿੱਤੀ ਆ। ਹੁਣ ਆਪਾਂ ਸਾਰੇ ਕਰਦੇ ਹਾਂ ਜੀ ਇੰਜੋਏ, ਬੈਠ ਕੇ ਮਾਰਦੇ ਹਾਂ ਗੱਲਾਂ ਜੀ, ਹੱਸਦੇ ਹਾਂ, ਖੇਡਦੇ ਹਾਂ, ਮਸਾਂ ਇਕੱਠੇ ਹੋਏ ਹਾਂ ਜੀ। ਭੂਆ ਜੀ, ਚੰਡੀਗੜ੍ਹ ਵਾਲੇ ਭੂਆ ਜੀ ਆਏ ਆ ਜੀ ਮੇਰੇ, ਕਾਫੀ ਦੇਰ ਤੋਂ, ਕਾਫੀ ਦੇਰ ਤੋਂ ਇਕੱਠੇ ਹੋਏ ਆ ਜੀ। ਤੁਹਾਨੂੰ ਪਤਾ ਦੂਰ ਦੀਆਂ ਵਾਟਾਂ ਕਿਹੜਾ ਆਇਆ ਜਾਂਦਾ। ਹਾਂਜੀ, ਹੁਣ ਸਾਨੂੰ ਦਿੱਤੇ ਸੂਟ ਜੀ, ਉਹ ਅਸੀਂ ਉਹਨਾਂ ਨੂੰ ਦਿੰਦੇ ਹਾਂ ਮੁਬਾਰਕਾਂ। ਹਾਂਜੀ, ਅਸੀਂ ਰੱਖੜੀ ਦੀਆਂ ਲਾਈਆਂ ਰੌਣਕਾਂ। ਹੁਣ ਅਸੀਂ ਜੀ ਪਾਉਂਦੇ ਹਾਂ ਗਿੱਧਾ। ਜਦੋਂ ਇਕੱਠੇ ਹੋ ਜਾਈਏ ਸਾਰੇ ਜਾਣੇ, ਤੁਹਾਨੂੰ ਪਤਾ ਹੀ ਆ ਫਿਰ ਭੂਆ ਭਤੀਜੀਆਂ ਦਾ ਕੀ ਹਾਲ ਹੁੰਦਾ ਜਦੋਂ ਇਕੱਠੀਆਂ ਹੋ ਜਾਂਦੀਆਂ। ਦੇਖੋ ਜੀ, ਅਸੀਂ ਸਾਰੇ ਰਲ ਮਿਲ ਕੇ ਗਿੱਧਾ ਪਾਉਂਦੇ ਹਾਂ ਤੇ ਰੱਖੜੀ ਦੀਆਂ ਖੁਸ਼ੀਆਂ ਮਨਾਉਂਦੇ ਹਾਂ। ਹੁਣ ਆਪਾਂ ਜੀ ਗਿੱਧਾ ਪਾ ਲਿਆ ਏ, ਹੁਣ ਆਪਾਂ ਥੱਕ ਗਏ ਹਾਂ ਜੀ, ਹੁਣ ਆਪਾਂ ਕਰਦੇ ਹਾਂ ਥੋੜ੍ਹੀ ਰੈਸਟ। ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਦੂਸਰੇ ਘਰੇ। ਉੱਧਰ ਜਾ ਕੇ ਹੁਣ ਆਪਾਂ ਮਾਰਦੇ ਹਾਂ ਜੀ ਗੱਲਾਂ ਬਾਤਾਂ। ਉੱਧਰ ਕਰਦੇ ਹਾਂ ਆਪਾਂ ਹੁਣ ਰੌਣਕਾਂ ਲਾਉਂਦੇ ਹਾਂ ਜੀ ਉੱਧਰਲੇ ਘਰੇ। ਬਸ ਜੀ, ਅੱਜ ਦਾ ਦਿਨ ਆਪਣਾ ਰੱਖੜੀਆਂ ਦਾ ਸੀਗਾ, ਫ੍ਰੀ ਸੀਗਾ ਜੀ। ਕਿਤੇ ਚਾਚੇ ਕੇ, ਕਿਤੇ ਮੰਮੀ ਕੇ ਜੀ, ਕਿਤੇ ਉੱਧਰ, ਕਿਤੇ ਉੱਧਰ ਜਾ ਕੇ ਆਪਾਂ ਕੀਤਾ ਪੂਰਾ ਇੰਜੋਏ। ਭੂਆ ਜੀ ਉਹਨਾਂ ਨਾਲ ਮਾਰੀਆਂ ਗੱਲਾਂ। ਹਾਂਜੀ, ਖੂਬ ਨਜ਼ਾਰਾ। ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਆਪਾਂ ਪਿੰਡ ਜਾ ਵੜੀਏ ਫਿਰ ਤਾਂ ਆਪਾਂ। ਇੱਧਰ ਜੀ ਮੇਰੇ ਦੋ ਬ੍ਰਦਰ ਆ ਜੀ, ਉਹ ਇੱਕ ਤਾਂ ਫੌਜੀ ਆ ਜੀ, ਉਹ ਫੌਜ 'ਚ ਗਿਆ ਹੋਇਆ। ਉਹਨੇ 22 ਤਰੀਕ ਨੂੰ ਆਉਣਾ ਹੈ ਜੀ, ਫਿਰ ਆਪਾਂ ਉਹਦੇ ਰੱਖੜੀ ਬੰਨਾਂਗੇ ਉਸ ਦਿਨ। ਰੱਖੜੀ ਬਣਾਉਣ ਵਾਸਤੇ ਹੀ ਉਹਨੇ ਆਉਣਾ। ਤੇ ਛੋਟਾ ਜੀ ਗਿਆ ਸੀਗਾ ਰੱਖੜੀ ਬੰਨਣ ਆਪਣੇ ਸਹੁਰੀ ਭਾਬੀ ਜੀ ਨੂੰ ਨਾਲ ਲੈ ਕੇ। ਉਹਨਾਂ ਨੂੰ ਕੋਈ ਜ਼ਰੂਰੀ ਐਮਰਜੈਂਸੀ ਕੰਮ ਪੈ ਗਿਆ ਜੀ, ਉਹਨਾਂ ਨੇ ਆ ਤਾਂ ਜਾਣਾ ਸੀ 3 ਕੁ ਵਜੇ ਨੂੰ, ਉਸ ਹਿਸਾਬ ਨਾਲ ਹੀ ਅਸੀਂ ਗਏ ਸੀ। ਤੇ ਪਰ ਜੀ ਉਹ ਜ਼ਰੂਰੀ ਐਮਰਜੈਂਸੀ ਕੋਈ ਕੰਮ ਪੈਣ ਕਾਰਨ ਉਹ ਥੋੜ੍ਹਾ ਲੇਟ ਹੋ ਗਏ। ਤੇ ਜੀ ਅਸੀਂ ਫਿਰ ਮੰਮੀ ਨੂੰ ਡੱਬਾ ਫੜਾ ਕੇ, ਰੱਖੜੀ ਫੜਾ ਕੇ ਤੇ ਅਸੀਂ ਆ ਗਏ ਸੀ ਘਰੇ ਜੀ। ਉਹ ਆਪੇ ਜੀ, ਹਾਂਜੀ, ਉਹ ਆਪੇ ਮੇਰੇ ਮਗਰ ਕੋਟ ਆ ਜਾਣਗੇ ਜੀ। ਉਹ ਕਹਿੰਦੇ ਸੀ ਅਸੀਂ ਭੈਣ ਨੂੰ ਉੱਥੇ ਸ਼ਗਨ ਦੇ ਆਵਾਂਗੇ ਤੇ ਮਗਰ ਆ ਕੇ ਉੱਥੇ ਅਸੀਂ ਰੱਖੜੀ ਦਾ ਜਸ਼ਨ ਮਨਾ ਆਵਾਂਗੇ ਸ਼ਗਨ ਜੀ। ਤੇ ਬਾਕੀ ਜੀ ਮੇਰਾ ਵਲੌਗ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।